ਕੀ ਨਾਮ ਹੈ ਮੇਰਾ ਨਾਮ ਹੀ ਬਲਵਿੰਦਰ ਸਿੰਘ ਆ ਜੀ ਮੈਂ ਬਤਾਉ ਰਿਹਾ ਐਮਟੀ 108 ਤੇ ਡਿਊਟੀ ਕਰਦਾ ਹਾਂ ਕੀ ਮਾਮਲਾ ਹੋਇਆ ਮਾਮਲਾ ਇਤਰਾ ਹੈ ਇਹ ਗੱਡੀ ਜਿਹੜੀ ਪੀਟੀਆਈ ਤੋਂ ਵਾਪਸ ਆ ਰਹੀ ਤੇ ਇਹ ਵਾਪਸ ਆਉਂਦੀ ਕਿੱਟੀ ਬਾਣ ਬਰੈਡ ਚੰਡੀਗੜ੍ਹ ਰੋਡ ਦੇ ਉੱਤੇ ਜਿਹੜੀ ਕੰਧ ਦੇ ਵਿੱਚ ਵੱਜੀ ਆ ਤੇ ਉਸ ਤੋਂ ਬਾਅਦ ਆਪਾਂ ਨੂੰ ਕਾਲ ਆਉਂਦੀ ਆ ਤੇ ਆਪਾਂ ਤੁਰੰਤ ਗੱਡੀ ਮੂਵ ਕਰਕੇ ਇੱਥੇ ਕੁੰਤਿਆਂ ਸੀਨ ਦੇ ਉੱਤੇ ਸੀਨ ਤੇ ਪਹੁੰਚ ਕੇ ਦੇਖਦੇ ਆ ਪੇਸ਼ੈਂਟ ਪੰਜ ਆ ਤੇ ਬਾਅਦ ਦੋ ਗੱਡੀਆਂ ਆਉਂਦੀਆਂ ਇੱਕ ਕਵੜਾ ਚੌਂਕ 'ਲੀ ਗੱਡੀ ਆਉਂਦੀ ਐ ਇੱਕ ਕੁੰਕੜਾਂ ਵਾਲੀ ਗੱਡੀ ਆਉਂਦੀ ਐ ਫਿਰ ਆਪਾਂ ਇਹਨਾਂ ਨੂੰ ਚੱਕ ਕੇ ਪੇਸ਼ੈਂਟ ਨੂੰ ਐਸਡੀਐਸ ਅੰਮ੍ਰਾਲਾ ਲੈ ਕੇ ਆਏ ਆ ਤੇ ਇੱਕ ਗੱਡੀ ਆਪਣੀ ਜਿਹੜੀ ਉਹ ਸਿਵਲ ਲੁਧਿਆਣੇ ਲੈ ਗਈ ਪੇਸ਼ੈਂਟ ਨੂੰ ਪੇਸ਼ੈਂਟ ਦੀ ਹਾਲਤ ਕਿੱਦਾਂ ਦੀ ਹਾਂਜੀ ਇਹ ਪੇਸ਼ੈਂਟ ਥੋੜਾ ਜਿਹਾ ਸਟੇਬਲ ਆ ਜਿਹੜਾ ਐਮਬੂਲੈਂਸ ਆ ਪ੍ਰਾਈਵੇਟ ਐਮਬੂਲੈਂਸ ਦਾ ਡਰਾਈਵਰ ਆ ਉਹਦੀ ਹਾਲਤ ਗੰਭੀਰ ਆ ਥੋੜੀ ਉਹਨੂੰ ਸਿਵਲ ਹਸਪੀਟਲ ਧਿਆਣਾ ਪਹੁੰਚਾਤਾ ਈ ਇਹ ਐਮਬੂਲੈਂਸ ਛੋਟੀ ਸੀ ਵੱਡੀ ਸੀ ਇਹ ਛੋਟੀ ਐਮਬੂਲੈਂਸ ਹੀ ਪ੍ਰਾਈਵੇਟ ਐਮਬੂਲੈਂਸ ਹੁੰਦੀ ਜਿਹੜੀ ਸੀ ਐਨ ਆ ਤੁਸੀਂ ਜਿਹੜੀ ਐਂਬੂਲੈਂਸ ਚਲਾ ਰਹੇ ਆ ਆ ਪਾ ਜੀ 108168 ਐਂਬੂਲੈਂਸ ਚਲਾਉਨੇ ਆ ਜੀ ਸਰਕਾਰੀ ਐਂਬੂਲੈਂਸ ਇਹ ਕਿੰਨੇ ਕੇ ਵਜੇ ਦਾ ਟਾਈਮ ਸੀ ਜਦੋਂ ਹਾਦਸਾ ਹੋਇਆ ਪਤਾ ਲੱਗਿਆ ਤੁਸੀਂ ਇਹ ਮਾਰਨਿੰਗ ਕੋਈ 7:00 ਵਜੇ ਦੇ ਕਰੀਬ ਆਈ ਟਾਈਮ ਆ ਜਗ੍ਹਾ ਕਿਹੜੀ ਹੈ ਇਹ ਜਗ੍ਹਾ ਹੈ ਚੰਡੀਗੜ੍ਹ ਰੋਡ ਕਿੱਤੀ ਪੌਂਡ ਬੈਡ ਦੇ ਕੋਲੇ ਜੀ ਹਾਂ ਜੀ ਹਨੀਰਾਂ ਦੇ ਪਿੰਡ ਲੱਗ ਕੇ ਸਰਸ ਕੀ ਨਾਮ ਹੈ ਮੇਰਾ ਨਾਮ ਡਾਕਟਰ ਮਨਦੀਪ ਸਿੰਘ ਜੀ ਡਾਕਟਰ ਸਾਹਿਬ ਸਵੇਰੇ ਇਹ ਆਪਣੇ ਐਕਸੀਡੈਂਟ ਦਾ ਕੋਈ ਕੇਸ ਆਇਆ ਕੀ ਹੈਗੀ ਐ ਡਿਟੇਲ ਜੀ ਸਰ ਪੇਸ਼ੈਂਟ ਦੱਸਣ ਦੇ ਮੁਤਾਬਕ ਇਹ ਕਿੱਟੀ ਬ੍ਰੈਡ ਜੋ ਫੈਕਟਰੀ ਆ ਉਹਨਾਂ ਦੇ ਕਟਾਣੀ ਕਲਾ ਉੱਥੇ ਇੱਕ ਐਕਸੀਡੈਂਟ ਹੋਇਆ ਐ ਐਮਬੂਲੈਂਸ ਤੇ ਸਰ ਚਾਰ ਪੇਸ਼ੈਂਟ ਸਾਡੇ ਕੋਲ ਆਏ ਨੇ ਚਾਰੋ ਸਟੇਬਲ ਆ ਉਹਦੇ ਵਿੱਚ ਦੋ ਬੱਚੇ ਨੇ ਇੱਕ ਬੱਚਾ 6 ਸਾਲ ਦਾ ਇੱਕ ਬੱਚਾ ਹੈਗਾ 18 ਸਾਲ ਦਾ ਤੇ ਦੋ ਹਸਬੰਡ ਵਾਈਫ ਨੇ ਇੱਕ ਲਲਿਤਾ ਤੇ ਭਗਵਾਨ ਸਾਰੀ ਸਟੇਬਲ ਨੇ ਕਿਸੇ ਨੂੰ ਅਸੀਂ ਰੈਫਰ ਨਹੀਂ ਕਰਾਇਆ ਡਾਕਟਰ ਸਾਹਿਬ ਪਤਾ ਲੱਗਿਆ ਵੀ ਇਹ ਪੇਸ਼ੈਂਟ ਕਿੱਥੋਂ ਆ ਰਹੇ ਸੀ ਔਰ ਸਰ ਇੰਨਾ ਇਹ ਇਨਫੋਰਮੇਸ਼ਨ ਨਹੀਂ ਮਿਲੀ ਬਟ ਉਹ ਕਹਿ ਰਹੇ ਸੀ ਕਿ ਚੰਡੀਗੜ੍ਹ ਰੋਡ ਤੇ ਅਸੀਂ ਅੱਗੇ ਲੁਧਿਆਣਾ ਨੂੰ ਜਾ ਰਹੇ ਸੀਗੇ ਆਪਦੇ ਹੋਮ ਤੇ ਜਾਂਦੇ ਵਕਤ ਉੱਥੇ ਐਕਸੀਡੈਂਟ ਹੋ ਗਿਆ ਇਹਨਾਂ ਦਾ ਡਾਕਟਰ ਸਾਹਿਬ ਜਿਹੜੀਆਂ ਮਤਲਬ ਸੱਟਾਂ ਵਗੈਰਾ ਕਿੱਥੀ ਇਹਨਾਂ ਦੇ ਸਰ ਜਿਹੜੇ ਲਲਿਤਾ ਵਾ ਉਹਨਾਂ ਦੇ ਦਰਦ ਹੋ ਰਿਹਾ ਨੀ ਤੇ ਗੋਡੇ ਤੇ ਤੇ ਸਰ ਜਿਹੜਾ ਸ਼ਾਮ ਕੁਮਾਰ ਆ ਉਹਦੇ ਇੱਕ ਕੱਟ ਬੂੰਡ ਆ ਆਪਣੇ ਲੈਫਟ ਹੈਂਡ ਤੇ ਤੇ ਸਰ ਜਿਹੜਾ ਭਗਵਾਨ ਆ ਉਹਦੇ ਇੱਕ ਕੱਟ ਬੂੰਡ ਆ ਬੈਕ ਸਾਈਡ ਤੇ ਸਰ ਰੈਫਰ ਵਗੈਰਾ ਨਹੀਂ ਸਰ ਰੈਫਰ ਨਹੀਂ ਆਇਆ ਸਾਰੇ ਸਟੇ ਬਣੇ ਸਾਡੇ ਥੈਂਕ ਯੂ